ਮਨਾਈ।
ਦੁਖ ਮੈਂ ਸੁਖ ਮਨਾਈ, ਦੁਖ ਮੈਂ ਸੁਖ ਮਨਾਈ।
ਦੁਖ ਮੈਂ ਸੁਖ ਮਨਾਈ, ਦੁਖ ਮੈਂ ਸੁਖ ਮਨਾਈ।
ਦੁਖ ਮੈਂ ਸੁਖ ਮਨਾਈ, ਦੁਖ ਮੈਂ ਸੁਖ ਮਨਾਈ।
ਉਹ ਪੜ੍ਹ ਕੇ ਸੰਗਤ ਚੋਂ ਕਈਆਂ ਦੇ ਪਾਣੀ ਆ ਗਿਆ ਅੱਖਾਂ 'ਚ ਮੇਰੇ ਸਾਹਮਣੇ। ਉਹ ਕਹਿੰਦਾ ਵੀ ਇਹ ਉਹਦਾ ਦਿਨ ਹੈ ਅੱਜ, ਜਿਸ ਨੇ ਦੁੱਖ ਦੇ ਵਿੱਚ ਸੁੱਖ ਮਨਾਇਆ ਸੀ। ਇਹ ਉਹਦਾ ਦਿਨ ਹੈ ਜਿਸ ਨੇ ਤਵੀ ਤੇ ਬਹਿ ਕੇ ਦੁੱਖ ਦੇ ਵਿੱਚ ਸੁੱਖ ਮਨਾਇਆ ਸੀ। ਇਹ ਉਹਦਾ ਗੁਰਪੁਰਬ ਹੈ। ਜ਼ਿਆਦਾ ਨਹੀਂ ਉਹਨੇ ਕਿਹਾ, ਉਹ ਕਹਿੰਦਾ ਉਹਦਾ ਗੁਰਪੁਰਬ ਹੈ। ਦੁਖ ਮੈਂ ਸੁਖ ਮਨਾਈ, ਦੁਖ ਮੈਂ ਸੁਖ ਮਨਾਈ।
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 ਬਸ ਤੁਹਾਨੂੰ ਕੋਈ ਗੁਰੂ ਅਰਜਨ ਦੇਵ ਦਾ ਚੇਲਾ ਹੀ ਮਿਲੇਗਾ ਜਿਹੜਾ ਦੁੱਖ ਮੈਂ ਸੁੱਖ ਮਨਾਉਣ ਵਾਲਾ ਹੋਏਗਾ। ਉਹਨੇ ਹੋਰ ਇਹੀ ਸ਼ਬਦ ਪੜ੍ਹਿਆ, ਹੋਰ ਕੋਈ ਨਹੀਂ ਪੜ੍ਹਿਆ। ਇਸ ਕਰਕੇ ਮਾਈ ਮਨ ਨੂੰ ਉਹਦੇ ਵਿੱਚ ਜੋੜ ਦੇਣਾ, ਨਾਮ ਦੇ ਵਿੱਚ। ਰਸਨਾ ਗੁਣ ਗੋਪਾਲ ਨਿਧਿ ਗਾਇਣ। ਉਹ ਗੋਪਾਲ ਜਿਹੜਾ ਸਾਰੀ ਪ੍ਰਿਥਵੀ ਦਾ ਮਾਲਕ ਹੈ, ਰਸਨਾ ਕਰਕੇ ਉਹਦੇ ਗੁਣ ਗਾਇਆ ਕਰੋ, ਕਦੇ ਉਹਨੂੰ ਭੁੱਲਿਓ ਨਾ, ਆਪਣੇ ਗੁਰਮੰਤਰ ਨੂੰ ਨਾ ਕਦੇ ਭੁੱਲਿਓ। ਦੁਨੀਆ ਦੀਆਂ ਸਾਰੀਆਂ ਚੀਜ਼ਾਂ ਭੁੱਲ ਜਾਇਓ, ਪਰ ਗੁਰਮੰਤਰ ਨੂੰ ਨਾ ਕਦੇ ਭੁੱਲਿਓ। ਉਹ ਤੁਰੇ ਜਾਂਦੇ ਵੀ ਉਹਦਾ ਅਭਿਆਸ ਨਾ ਛੱਡਿਓ। ਗੁਰੂ ਸਾਹਿਬ ਕਹਿੰਦੇ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਇਹ ਹੈ ਸਦਾ ਦਾ ਕੰਮ। ਗੁਰੂ ਸਾਹਿਬ ਕਹਿੰਦੇ ਇਹ ਸਦਾ ਦਾ ਕੰਮ ਹੈ। ਉਹ ਜਿਹੜਾ ਸਾਡੇ ਸਦਾ ਕੰਮ ਨਹੀਂ, ਉਹ ਤਾਂ ਅਸੀਂ ਕਰਦੇ ਹਾਂ ਸਦਾ। ਜਿਹੜਾ ਸਦਾ ਕਰਨ ਵਾਲਾ ਹੈ, ਉਹਨੂੰ ਕਹਿੰਦੇ ਜੀ ਫੇਰ ਕਦੇ ਕਰ ਲਵਾਂਗੇ। ਜੇ ਇਹਨੂੰ ਆਖੇ ਬਈ ਨਾਮ ਜਪਿਆ ਕਰ, ਕਹਿੰਦਾ ਜੀ ਬੁੱਢੇ ਹੋ ਕੇ ਜਪਾਂਗੇ। ਲੈ, ਆਹ ਇਹਦਾ ਕੰਮ ਹੈ। ਦੁਨੀਆ ਸਾਗਰ ਦੁੱਤਰ ਕਹੀਐ, ਕਿਉ ਕਰ ਪਾਈਐ ਪਾਰੋ। ਚਰਪਟ ਬੋਲੇ ਔਧੂ ਨਾਨਕ, ਦੇਹੋ ਸੱਚਾ ਵਿਚਾਰੋ। ਇਹਦਾ ਪ੍ਰਸ਼ਨ ਹੈ ਚਰਪਟ ਦਾ।
ਗੁਰੂ ਸਾਹਿਬ ਨੇ ਉੱਤਰ ਦਿੱਤਾ ਕਿ ਜੈਸੇ ਜਲ ਮਹਿ ਕਮਲ ਨਿਰਾਲਮ ਮੁਰਗਾਈ ਨੈਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਨਾਮ ਜਿਹੜਾ ਤੁਹਾਨੂੰ ਦਿੱਤਾ, ਉਸੇ ਨੇ ਰਹਿ ਜਾਣਾ। ਉਹ ਤੁਹਾਡੀ ਬਿਰਤੀ ਦੇ ਵਿੱਚ ਬੈਠਾ, ਉਹ ਬਾਹਰ ਤਾਂ ਨਹੀਂ ਕਿਤੇ ਜਾਣਾ ਤੁਸੀਂ। ਉਹ ਜਿਹੜਾ ਬਿਰਤੀ ਦਾ ਸਾਖਸ਼ੀ ਦ੍ਰਸ਼ਟਾ, ਬਿਰਤੀ ਨੂੰ ਦੇਖਣੇ ਜਾਣਨੇ ਵਾਲਾ, ਉਹੀ ਨਾਮ ਹੈ ਤੇ ਉਹੀ ਵਿਆਪਕ ਹੈ। ਕੋਈ ਇਹਦੇ ਜ਼ੋਰ ਨਹੀਂ ਲੱਗਦਾ, ਮੰਗ ਕੇ ਕੋਈ ਚੀਜ਼ ਵੀ ਨਹੀਂ ਲਿਆਉਣੀ ਪੈਂਦੀ। ਬਿਰਤੀ ਵੀ ਤੁਹਾਡੀ ਹੈ ਤੇ ਚੇਤਨ ਵੀ ਤੁਹਾਡਾ ਆਪਣਾ ਆਪ ਹੈ। ਬਿਰਤੀ ਵੀ ਤੁਹਾਡੀ ਹੈ ਤੇ ਚੇਤਨ ਵੀ ਤੁਹਾਡਾ ਆਪਣਾ ਆਪ ਹੈ। ਇਸ ਕਰਕੇ ਇੱਥੇ ਜੁੜ ਕੇ, ਇੱਥੇ ਜੁੜ ਕੇ ਸ਼ਬਦ ਨਾਲ, ਸ਼ਬਦੀ ਨਾਲ, ਇਹ ਰਸਨਾ ਦੇ ਨਾਲ ਗੁਣ ਗਾਇਆ ਕਰੋ, ਨਾਮ ਜਪਿਆ ਕਰੋ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਇਹਨੂੰ ਭੁੱਲਿਓ ਨਾ ਕਦੇ, ਇਹ ਤੁਹਾਡੇ ਉਧਾਰ ਦਾ ਉਪਾਅ ਹੈ। ਰਸਨਾ ਗੁਣ ਗੋਪਾਲ ਨਿਧਿ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਾਉ। ਆਹ ਫਲ ਹੋ ਜਾਣਗੇ ਤੁਹਾਨੂੰ ਐਨੇ ਭਾਈ। ਇਹ ਤਾਂ ਸਿੱਧੀਆਂ ਬਾਤਾਂ ਨੇ, ਟੀਕਾ ਤਾਂ ਗੁਰੂ ਅਰਜਨ ਦੇਵ ਜੀ ਕਰ ਗਏ ਨੇ। ਅਸੀਂ ਤਾਂ ਕਹਿਣਾ ਹੀ ਹੈ ਉਹਨਾਂ ਦੀ ਕਿਰਪਾ ਤੇ, ਨਹੀਂ ਸਾਨੂੰ ਕੀ ਪਤਾ। ਇਹ ਬਾਣੀ ਦਾ ਕੋਈ ਥਾਹ ਲੈ ਸਕਦਾ? ਕੋਈ ਜੰਮਿਆ ਦੁਨੀਆ 'ਚ? ਇਹ ਤਾਂ ਅਨੁਭਵੀ ਬਾਣੀ ਹੈ, ਅਥਾਹ ਬਾਣੀ ਹੈ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਤੁਹਾਡੇ ਮਨ ਦੇ ਵਿੱਚ ਸ਼ਾਂਤੀ ਆ ਜੂਗੀ। ਸਗਲੇ ਦੂਖ ਪਲਾਇਣ, ਸਾਰੇ ਦੁੱਖ ਤੁਹਾਡੇ ਭੱਜ ਜਾਣਗੇ, ਚਲੇ ਜਾਣਗੇ। ਤੁਹਾਡੇ ਅੰਦਰ ਕੋਈ ਵੀ ਦੁੱਖ ਨਹੀਂ ਰਹੇਗਾ। ਇਹ ਜਨਮ ਮਰਨ ਦਾ ਦੁੱਖ ਵੀ ਨਹੀਂ ਰਹੇਗਾ। ਬੜਾ ਦੁੱਖ ਤਾਂ ਇਹੀ ਹੈ। ਬੋਲੋ ਸਤਿਨਾਮ
ਸ੍ਰੀ ਵਾਹਿਗੁਰੂ।